ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। guru ਗਰੀਬ ਨਵਾਜ। ਥਿਤੀ ਗੌੜੀ ਮਹੱਲਾ ਪੰਜਵਾਂ। ਸ਼ਲੋਕ ਏਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰ ਰਾਇ। ਤਾਂ ਕੀ ਆਸ ਕਲਿਆਣ ਸੁਖ ਜਾਂਤੇ ਸਭ ਕਛ ਹੋਏ। ਚਾਰ ਕੁੰਟ ਦੈ ਦਿਸ ਭਰਮਿਓ ਤਿਸ ਬਿਨ ਅਵਰ ਨਾ ਕੋਈ। ਵੇਦ ਪੁਰਾਨ ਸਿਮਰਤ ਸੁਨੈ ਬਹੁ ਬਿਦ ਕਰੋ ਵਿਚਾਰ। ਪਤਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੀਨਹਾਰ ਤਿਸ ਬਿਨ ਅਵਰ ਨਾ ਜਾਏ। ਜੋ ਚਾਹੈ ਸੋਈ ਮਿਲੈ ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨਕ ਵਾਰ ਸਰਨ ਪਰੋ ਹਰ ਰਾਇ। ਭਰਮ ਕਟੀਐ ਨਾਨਕ ਸਾਧ ਸੰਗ ਦੁਤੀਆ ਭਾਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ ਗੁਰ ਸੇਵਾ ਕਰ ਨੀਤ। RAM ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ ਬਿਨਸੇ ਸਗਲ ਕਲੇਸ। ਆਪ ਤਜੋ ਗੋਬਿੰਦ ਭਜੋ ਭਾਉ ਭਗਤ ਪਰਵੇਸ। ਲਾਭ ਮਿਲੈ ਤੋਟਾ ਹਿਰੈ ਹਰ ਦਰਗਹਿ ਪਤਵੰਤ। RAM ਨਾਮ ਧਨ ਸੰਚਵੈ ਸਾਚ ਸਹ ਭਗਵੰਤ।
ਊਠਤ ਬੈਠਤ ਹਾਰ ਭਾਜੋ, ਸਾਧ ਸੰਗ ਪਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੈ ਚੀਤ। ਸ਼ਲੋਕ। ਤੀਨ ਬਿਆਪੈ ਜਗਤ ਕੋ, ਤੁਰੀਆ ਪਾਵੈ ਕੋਏ। ਨਾਨਕ ਸੰਤ ਨਿਰਮਲ ਪੈ, ਜਿਨ ਮਨ ਵਸਿਆ ਸੋਈ। ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉਤਮ ਕਬ ਨੀਚ। ਨਰਕ ਸੁਰਗ ਪਰਮਤ ਕਨੋ, ਸਦਾ ਸੰਘਾਰੈ ਮੀਚ। ਹਰਕ ਸੋਗ ਸਹਿਸਾ ਸੰਸਾਰ, ਹਉ ਹਉ ਕਰਤ ਬਿਹਾਈ। ਜਿਨ ਕੀਏ ਤਿਸੇ ਨਾ ਜਾਣਨੀ, ਚਿਤਵੈ ਅਨਕ ਉਪਾਇ। ਆਦ ਬਿਆਦ ਉਪਾਦ ਰਸ, ਕਬਹੂ ਨ ਟੂਟੈ ਤਾਪ। ਪਾਰ ਬ੍ਰਹਮ ਪੂਰਨ ਤਨੀ, ਨੈ ਬੁਝੈ ਪ੍ਰਤਾਪ। ਮੋ ਭਰਮ ਬੂੰਡਤ ਕਾਨੋ, ਮਹਾ ਨਰਕ ਮੈਂ ਵਾਸੇ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਤੇਰੀ ਆਸ। ਸ਼ਲੋਕ। ਚਤਰ ਸਿਆਣਾ ਸੋ ਕੜ ਸੋਈ, ਜਿਨ ਤਜਿਆ ਅਪਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰ ਨਾਮ। ਪੌੜੀ। ਚਤੁਰਥ ਚਾਰੇ ਵੇਦ ਸੁਣ, ਸੋਧਿਓ ਤਤ ਵਿਚਾਰ। ਸਰਬ ਖੇਮ ਕਲਿਆਣ ਨਿਧ, RAM ਨਾਮ ਜਪ ਸਾਰ। ਨਰਕ ਨਿਵਾਰੈ ਦੁਖ ਹਰੈ, ਟੂਟੈ ਅਨਕ ਕਲੇਸ। ਮੀਚ ਹੁਟੈ ਜਮ ਤੇ ਛੁਟੈ, ਹਰ ਕੀਰਤਨ ਪਰਵੇਸ। ਪਉ ਬਿਨਸੈ ਅੰਮ੍ਰਿਤ ਰਸੈ, ਰੰਗ ਰਤੇ ਨਿਰੰਕਾਰ। ਦੁਖ ਦਰਦਰ ਅਪਵਿੱਤਰਤਾ, ਨਾਸੈ ਨਾਮ ਆਧਾਰ। ਸੁਰ ਨਰ ਮੁਨ ਜਨ ਖੋਜਤੇ, ਸੁਖ ਸਾਗਰ ਗੋਪਾਲ। ਮਨ ਨਿਰਮਲ ਮੁਖ ਉਜਲਾ ਹੋਈ, ਨਾਨਕ ਸਾਦਰ ਵਾਲ। ਸ਼ਲੋਕ। ਪੰਚ ਬਿਕਾਰ ਮਨ ਮੈਂ ਬਸੀ, ਰਾਚੇ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਪੌੜੀ। ਪੰਚਮ ਪੰਚ ਪਰਦਾਨ ਤੇ, ਜੇ ਜਾਣਿਓ ਪਰ ਪੰਚ।
ਕੁਸਮ ਬਾਸ ਬਹੁ ਰੰਗ ਕਨੋ, ਸਭ ਮਿਥਿਆ ਬਲਬੰਚ। ਨੈ ਜਾਪੇ ਨੈ ਬੂਝੀਐ, ਨੈ ਕਛ ਕਰਤ ਵਿਚਾਰ। ਸਵਾਦ ਮੋਹ ਰਸ ਬੇਦਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬੋ ਜੋਨ ਪਰਮਨ, ਕੀਨੇ ਕਰਮ ਅਨੇਕ। ਰਚਨ ਹਾਰ ਨੈ ਸਿਮਰਿਓ, ਮਨ ਨਾ ਵਿਚਾਰ ਬਬੇਕ। ਪਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨਰੰਚ। ਨਾਨਕ ਬਿਰਲੇ ਪਾਈਐ, ਜੋ ਨਾ ਰਚੀ ਪਰਪੰਚ। ਸ਼ਲੋਕ। ਖਟ ਸ਼ਾਸਤਰ ਊਚੋ ਕਹੈ, ਅੰਤ ਨ ਪਾਰਾਵਾਰ। ਭਗਤ ਸੋਈ ਗੁਣ ਗਾਵਤੇ, ਨਾਨਕ ਪ੍ਰਭ ਕੈ ਦਵਾਰ। ਪੌੜੀ। ਖਸ਼ਟਮ ਖਟ ਸ਼ਾਸਤਰ ਕਹੈ, ਸਿਮਰਤ ਕਥੈ ਅਨੇਕ। ਊਤਮ ਊਚੋ ਪਾਰ ਬ੍ਰਹਮ, ਗੁਣ ਅੰਤ ਨ ਜਾਣੇ ਸੇਖ। ਨਾਰਦ ਮੁਨ ਜਨ ਸੁਖ ਬਿਆਸ, ਜਸ ਗਾਵਤ ਗੋਬਿੰਦ। ਰਸ ਗੀਦੇ ਹਰ ਸਿਉ ਬਿਦੈ, ਭਗਤ ਰਚੀ ਭਗਵੰਤ। ਮੋਹ ਮਾਨ ਪਰਮ ਬਿਨਸਿਓ, ਪਾਈ ਸਰਨ ਦਿਆਲ। ਚਰਨ ਕਮਲ ਮਨ ਤਨ ਬਸੀ, ਦਰਸ਼ਨ ਦੇਖ ਨਿਹਾਲ। ਲਾਭ ਮਿਲੈ ਤੋਟਾਂ ਹੀਰੈ, ਸਾਧ ਸੰਗ ਲਿਵ ਲਾਈ। ਖਾਟ ਖਜ਼ਾਨਾ ਗੁਣ ਨਿਧਾਰੀ, ਨਾਨਕ ਨਾਮ ਧਿਆਈ। ਸ਼ਲੋਕ। ਸੰਤ ਮੰਡਲ ਹਰ ਜਸ ਕਥੇ, ਬੋਲੇ ਸਤ ਸੁਭਾਵਾਈ। ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਏ। ਪੌੜੀ। ਸਭ ਤਮ ਸੰਚੋ ਨਾਮ ਧਨ, ਟੂਟ ਨ ਜਾਏ ਭੰਡਾਰ। ਸੰਤ ਸੰਗਤ ਮੈਂ ਪਾਈਐ, ਅੰਤ ਨ ਪਾਰਾਵਾਰ। ਆਪ ਤਜੋ ਗੋਬਿੰਦ ਭਜੋ, ਸਰਨ ਪਰੋ ਹਰ ਰਾਇ। ਦੂਖ ਹਰੈ ਭਵ ਜਲ ਤਰੈ, ਮਨ ਚਿੰਦਿਆ ਫਲ ਪਾਈ। ਆਠ ਪੈਰ ਮਨ ਹਰ ਜਪੈ, ਸਫਲ ਜਨਮ ਪਰਵਾਨ। ਅੰਤਰ ਬਾਰ ਸਦਾ ਸੰਗ, ਕਰਨੈ ਹਾਰ ਪਛਾਨ। ਸੋ ਸਾਜਨ ਸੋ ਸਖਾ ਮੀਤ, ਜੋ ਹਰ ਕੀਮਤ ਦੇ। ਨਾਨਕ ਤਿਸ ਬਲਿਹਾਰਨੈ, ਹਰ ਹਰ ਨਾਮ ਜਪੇ। ਸ਼ਲੋਕ। ਆਠ ਪੈਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋ ਨਾ ਸਕਈ, ਨਾਨਕ ਪ੍ਰਭੂ ਦਿਆਲ। ਪੌੜੀ।
ਅਸ਼ਟਮੀ ਅਸ਼ਟ ਸਿੱਧ ਨਮ ਨਿਧ, ਸਗਲ ਪਦਾਰਥ ਪੂਰਨ ਬੁੱਧ। ਕਵਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਰੋ ਧਰਮੰਤ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮੈਂ ਊਚ ਬਸੀਖ ਗਿਆਵਾਨ। ਹਰ ਹਰ ਭਜਨ ਪੁਰੀ ਗੁਰ ਸੰਗ, ਜਪ ਤਰੀਐ ਨਾਨਕ ਨਾਮ ਹਰ ਰੰਗ। ਸਲੋਕ। ਨਾਰਾਇਣ ਨੈ ਸਿਮਰਿਓ ਮੋਇਓ ਸਵਾਦ ਬਿਕਾਰ, ਨਾਨਕ ਨਾਮ ਬਿਸਾਰੀਐ ਨਰਕ ਸੁਰਗ ਅਵਤਾਰ। ਪੌੜੀ। ਨੌਵੀਂ ਨਵੈ ਛਿਦਰ ਅਪਵੀਤ, ਹਰ ਨਾਮ ਨ ਜਪੈ ਕਰਤ ਵਿਪਰੀਤ। ਪਰ ਤੇਰਿਆ ਰਮੈ ਬਕੈ ਸਾਧ ਨਿੰਦ, ਕਰਨਾ ਸੁਣੀ ਹਰ ਜਸ ਬਿੰਦ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਹਰ ਸੇਵਾ ਬਿਨ ਏ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ। ਸ਼ਲੋਕ। ਦਸ ਦਿਸ ਖੋਜਤ ਮੈਂ ਫੇਰਿਓ, ਜਤ ਦੇਖੋ ਤਤ ਸੋਈ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ। ਪੌੜੀ। ਦਸਵੀਂ ਦਸ ਦਵਾਰ ਬਸ ਕੀਨੇ, ਮਨ ਸੰਤੋਖ ਨਾਮ ਜਪ ਲੀਨੇ। ਕਰਨੀ ਸੁਣੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਿਆਲ। ਰਸਨਾ ਗੁਣ ਗਾਵੈ ਬੇਅੰਤ, ਮਨ ਮੈਂ ਚਿਤਵੈ ਪੂਰਨ ਭਗਵੰਤ। ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸਵਾਦ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ। ਪੌੜੀ। ਇਕਾਦਸੀ ਨਿਕਟ ਪੇਖੋ ਹਰ ram, ਇੰਦਰੀ ਬਸ ਕਰ ਸੁਨੋ ਹਰ ਨਾਮ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸਪੂਰਨ ਭਇਆ। ਤਾਵਤ ਮਨ ਰਾਖੈ ਇਕ ਠਾਹੀ, ਮਨ ਤਨ ਸੁਧ ਜਪਤ ਹਰ ਨਾਇ। ਸਭ ਮੈਂ ਪੂਰ ਰਹਿ ਪਾਰ ਬ੍ਰਹਮ, ਨਾਨਕ ਹਰ ਕੀਰਤਨ ਕਰ ਅਟਲ ਏ ਧਰਮ। ਸ਼ਲੋਕ।
ਦੁਰਮਤ ਹਰੀ ਸੇਵਾ ਕਰੀ ਭੇਟੈ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੈ ਬਿਨਸੇ ਸਗਲ ਜੰਜਾਲ। ਪੌੜੀ। ਦਵਾਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜਮਾਨ। ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ, ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਕੋਮਲ ਬਾਣੀ ਸਭ ਕੋ ਸੰਤੋਖੈ, ਪੰਚ ਭੂ ਆਤਮਾ ਹਰ ਨਾਮ ਰਸ ਪੋਖੈ। ਗੁਰ ਪੂਰੀ ਤੇ ਇਹ ਨੇਚੋਂ ਪਾਈਐ, ਨਾਨਕ RAM ਰਮਤ ਫੇਰ ਜੋਨ ਨਾ ਆਈਐ। ਸ਼ਲੋਕ। ਤੀਨ ਗੁਨਾ ਮੈਂ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਦਾਰਨ ਮਨ ਬਸੈ, ਨਾਨਕ ਛੁਟੈ ਨਾਮ। ਪੌੜੀ। ਤ੍ਰਿਓਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਹਰ ਹਰ ਭਜਨ ਨਾ ਮਨ ਮੈਂ ਆਇਓ, ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ। ਹਰ ਕ ਸੋਗ ਕਾ ਦੇ ਕਰ ਬੰਧਿਓ, ਦੀਰਘ ਰੋਗ ਮਾਇਆ ਅਸਾਧਿਓ। ਦਿਨੈ ਵਿਕਾਰ ਕਰਤ ਸਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਹਰ ਬਿਸਰਤ ਹੋਵਤ ਹੇ ਹਾਲ, ਸਰਨ ਨਾਨਕ ਪ੍ਰਭ ਪੁਰਖ ਦਿਆਲ। ਸ਼ਲੋਕ। ਚਾਰ ਕੁੰਟ ਚੌਦੇ ਭਵਨ, ਸਗਲ ਵਿਆਪਤ RAM। Nanak on ਨ ਦੇਖੀਐ, ਪੂਰਨ ਤਾਂ ਕੇ ਕਾਮ। ਪੌੜੀ। ਚੌਦੇ ਚਾਰ ਕੁੰਟ ਪ੍ਰਭ ਆਪ, ਸਗਲ ਪਵਨ ਪੂਰਨ ਪਰਤਾਪ। ਦਸੇ ਦਿਸਾ ਰਵਿਆ ਪ੍ਰਭ ਏਕ, ਤਰਨ ਆਕਾਸ ਸਭ ਮੈਂ ਪ੍ਰਭ ਪੇਖ। ਜਲ ਤਲ ਬਨ ਪਰਬਤ ਪਾਤਾਲ, ਪਰਮੇਸ਼ਵਰ ਤੈ ਬਸੇ ਦਿਆਲ। ਸੂਖਮ ਅਸਤੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਨ। ਸ਼ਲੋਕ। ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਪੈ ਮਿਟੈ ਨਾਨਕ ਬਿਨਸੀ ਚਿੰਦ। ਪੌੜੀ। ਅਮਾਵਸ ਆਤਮ ਸੁਖੀ ਪੈ ਸੰਤੋਖ ਦਿਆ ਗੁਰਦੇਵ। ਮਨ ਤਨ ਸੀਤਲ ਸਾਤ ਸਹਿਜ ਲਾਗਾ ਪ੍ਰਭ ਕੀ ਸੇਵ।
ਟੂਟੇ ਬੰਧਨ ਬਹੁ ਬਿਕਾਰ, ਸਫਲ ਪੂਰਨ ਤਾਂ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ। ਸਰਨ ਗਈ ਪਾਰ ਬ੍ਰਹਮ ਕੀ, ਮਿਟਿਆ ਆਵਾ ਗਮਨ। ਆਪ ਤਰਿਆ ਕੋ ਟੰਬ ਸਿਉ, ਗੁਣ ਗੋਬਿੰਦ ਪ੍ਰਭ ਰਮਨ। ਹਰ ਕੀ ਟਹਿਲ ਕਮਾਵਨੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਬਿਸਰਾਮ। ਸ਼ਲੋਕ। ਪੂਰਨ ਕਬਹੂ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜੈ ਸਵਾਇਆ, ਨਾਨਕ ਹੋਤ ਨ ਕਾਟ। ਪੌੜੀ। ਪੂਰਨ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਜੀ ਜੰਤ ਦਿਆਲ ਪੁਰਖ, ਸਭ ਉਪਰ ਜੰ ਕਾ ਹੱਥ। ਗੁਣ ਦਾਨ ਗੋਬਿੰਦ ਗੁਰ ਕੀਆ ਜੰ ਕਾ ਹੋਈ। ਅੰਤਰ ਜਾਮੀ ਪ੍ਰਭ ਸੁਜਾਨ, ਅਲਖ ਨਰੰਜਨ ਸੋਈ। ਪਾਰ ਬ੍ਰਹਮ ਪਰਮੇਸ਼ਰੂ, ਸਭ ਬਿਦ ਜਾਣਨ ਹਾਰ। ਸੰਤ ਸਹਾਈ ਸਰਨ ਜੋਗ, ਆਠ ਪੈਰ ਨਮਸਕਾਰ। ਅਕਥ ਕਥਾ ਨੈ ਬੂਝੀਐ, ਸਿਮਰੋ ਹਰ ਕੇ ਚਰਨਾ। ਪਤਿਤ ਉਦਾਰਨ ਨਾਥ ਨਾਥ, ਨਾਨਕ ਪ੍ਰਭ ਕੀ ਸਰਨ। ਸ਼ਲੋਕ। ਦੁਖ ਬਿਨਸੈ ਸਹਿਸਾ ਗਇਓ, ਸਰਨ ਗਈ ਹਰ ਰਾਇ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਪੌੜੀ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਈ ਉਧਾਰ। ਕਿਲਬਿਖ ਕਾਟੇ ਹੋਏ ਨਿਰਮਲਾ, ਜਨਮ ਜਨਮ ਮਲ ਜਾਇ। ਹਲਤ ਪਲਤ ਮੁਖ ਉਜਲਾ, ਨੈ ਪੋਹੈ ਤਿਸ ਮਾਇ। ਸੋ ਸੂਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ। ਸੋ ਸੂਰਾ ਕੁਲਵੰਤ ਸੋਏ, ਜਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੀ ਰਵਾਲ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੀ ਰਵਾਲ।